ਗਿਣਤੀਆਂ ਇੱਕ ਪਾਸੇ ਤੁਸੀਂ ਕਹਿ ਰਹੇ ਕਿ ਅਸੀਂ ਸਿੱਖੀ ਲਈ ਕਰ ਰਹੇ, ਅਸੀਂ ਪੈਸੇ ਲਈ ਨਹੀਂ ਕਰ ਰਹੇ। ਸੋ ਇਹ ਇਸ ਰਾਹ 'ਚ ਤਾਂ ਸਿਰ ਲੱਗਣੇ ਹੁੰਦੇ ਆ। ਅਸੀਂ ਫਿਲਮ ਸਿਰਫ ਮਨੋਰੰਜਨ ਲਈ ਹੁੰਦੀ, ਅਸੀਂ ਵੀ ਕੁਝ ਫਿਲਮਾਂ ਬਣਾਈਆਂ, ਅਸੀਂ ਜੋ ਫਿਲਮਾਂ ਬਣਾਈਆਂ ਉਹ ਮਨੋਰੰਜਨ ਲਈ ਬਣਾਈਆਂ। ਗੁਰਦੁਆਰੇ ਤੋਂ ਸਾਨੂੰ ਲੱਗਦਾ ਕਿ ਕੋਈ ਵੱਡੀ ਚੀਜ਼ ਆ ਗਈ, ਗੁਰਦੁਆਰੇ 'ਚ ਜਾ ਕੇ ਸੇਵਾ ਕਰਕੇ simran ਰਾਹੀਂ ਸਿੱਖ ਨਹੀਂ ਬਣਿਆ ਜਾ ਸਕਦਾ, 2 ਘੰਟੇ ਦੀ ਫਿਲਮ ਸਿੱਖ ਬਣਾ ਸਕਦੀ। ਐਡੀ ਜੁਰਤ ਬੰਦਿਆਂ 'ਚ ਆ ਗਈ। ਜਿੱਦਾਂ ਨਵੀ ਸਿੱਧੂ ਦੀਆਂ ਵੱਖ-ਵੱਖ, ਜੇ ਤੁਸੀਂ ਉਹ ਦੇਖੋ ਇੰਟਰਵਿਊਆਂ 'ਚ, ਉਹ ਵੱਖ-ਵੱਖ ਜਥਿਆਂ ਨਾਲ ਜਦੋਂ ਦਲੀਲ 'ਚ ਆਉਂਦਾ ਉਤਰਦਾ ਤਾਂ ਉਹ ਕਹਿੰਦਾ ਕਿ ਮੇਰੇ ਤਾਂ ਇੰਨੇ ਕਿੱਲੇ ਵਿਕ ਗਏ ਜਾਂ ਇੰਨਾ ਹੋ ਗਿਆ, ਹੈ ਨਾ। ਸੋ ਇਹ ਹੁਣ ਗਿਣਤੀਆਂ ਇੱਕ ਪਾਸੇ ਤੁਸੀਂ ਕਹਿ ਰਹੇ ਕਿ ਅਸੀਂ ਸਿੱਖੀ ਲਈ ਕਰ ਰਹੇ, ਅਸੀਂ ਪੈਸੇ ਲਈ ਨਹੀਂ ਕਰ ਰਹੇ। ਸੋ ਇਹ ਇਸ ਰਾਹ 'ਚ ਤਾਂ ਸਿਰ ਲੱਗਣੇ ਹੁੰਦੇ ਹਨ। ਇਹ 'ਚ ਤੁਸੀਂ ਆਪਣੀਆਂ ਮਾਇਆ ਜਾਂ ਜ਼ਮੀਨਾਂ ਦੀ ਗੱਲ ਕਹਿ ਕੇ ਕਹੋ ਕਿ ਮੇਰਾ ਆਹ ਲੱਗ ਗਿਆ, ਉਹ ਲੱਗ ਗਿਆ, ਹੈ ਨਾ। ਸੋ ਜੇ ਵਾਕਈ ਸਿੱਖੀ ਲਈ ਤੁਰੇ ਹੋ ਫਿਰ ਤਾਂ ਇਹ 'ਚ ਤਾਂ ਕੁਰਬਾਨ ਹੋਣਾ ਹੁੰਦਾ ਹੈ ਨਾ।
ਬੰਦਾ ਆਪਣੀ ਜ਼ਿੰਦਗੀ ਦਾ ਇੱਕ ਦਿਨ ਨਹੀਂ ਦਿੰਦਾ। ਮੈਂ ਪੂਰੇ 8 ਸਾਲ ਦਿੱਤੇ ਨੇ ਇਸ ਚੀਜ਼ ਤੇ। ਵੀਰ ਜੀ, ਮੇਰੇ ਵੱਲ ਵੀ ਦੇਖੋ, ਮੈਂ ਵੀ ਇੱਕ ਸਿੱਖ ਹਾਂ। ਮੈਂ ਕੋਈ ਹੋਰ ਕੰਮ ਕਰ ਸਕਦਾ ਸੀ, ਮੈਂ ਜੌਬ ਕਰ ਸਕਦਾ ਸੀ। ਮੇਰੇ ਪਿੰਡ ਮੇਰੀ ਜ਼ਮੀਨ ਵਿਕੀ, ਕਿੰਨਾਂ ਨੇ ਵਿਕਵਾਈ?
ਪੰਜਾਬੀ ਟ੍ਰਿਬਿਊਨ ਦੇ ਵਿੱਚ ਗੁਰਪ੍ਰੀਤ ਘੁੱਗੀ ਦਾ ਬਿਆਨ ਦੇਖੋ ਤੁਸੀਂ, ਹਾਲਾਂਕਿ ਹਾਲੀਆਂ ਉਹਨਾਂ ਦੀਆਂ ਕੁਝ ਫਿਲਮਾਂ, ਕੋਈ ਫਿਲਮ ਵੀ ਆਈ ਤੇ ਆ ਵੀ ਰਹੀਆਂ ਲਗਾਤਾਰ। ਉਹ ਕਹਿ ਰਿਹਾ ਕਿ ਅਸੀਂ ਫਿਲਮ ਸਿਰਫ ਮਨੋਰੰਜਨ ਲਈ ਹੁੰਦੀ, ਅਸੀਂ ਵੀ ਕੁਝ ਫਿਲਮਾਂ ਬਣਾਈਆਂ ਤੇ ਅਸੀਂ ਜੋ ਫਿਲਮਾਂ ਬਣਾਈਆਂ ਉਹ ਮਨੋਰੰਜਨ ਲਈ ਬਣਾਈਆਂ। ਇਹ ਉਹਦੀ ਸਟੇਟਮੈਂਟ ਹੈ। ਮਤਲਬ ਜਦੋਂ ਫਿਰ ਫਿਲਮ ਆਉਣੀ ਹੁੰਦੀ ਉਦੋਂ ਤੁਸੀਂ ਕੁਛ ਸਿੱਖ ਪ੍ਰਚਾਰਕਾਂ ਦਾ ਸਹਾਰਾ ਲੈ ਕੇ, ਉਹਨਾਂ ਦੇ ਨਾਮ ਲੈ ਕੇ, ਜਾਂ ਕਿਸੇ ਗੁਰਦੁਆਰਾ ਕਮੇਟੀ ਦਾ ਨਾਂ ਲੈ ਕੇ, ਜਾਂ ਉਹਨਾਂ ਦੀਆਂ ਪ੍ਰਵਾਨਗੀਆਂ ਦਾ ਨਾਂ ਲੈ ਕੇ, ਜਾਂ ਉਹਨਾਂ ਦੀਆਂ ਵੀਡੀਓ ਕਲਿੱਪਾਂ ਦਿਖਾ ਕੇ ਕਿ ਉਹਨਾਂ ਨੂੰ ਪਸੰਦ ਆਈ, ਤੁਸੀਂ ਉਸ ਜ਼ਰੀਏ ਫਿਲਮ ਨੂੰ ਸੰਗਤ 'ਚ ਉਹ ਕਰਦੇ। ਜਾਂ ਤੁਸੀਂ ਮੰਨ ਲਓ ਕਹਿਣ 'ਤੇ ਆਏ ਤਾਂ ਪਿਛਲੀ ਵਾਰ ਗੁਰਪ੍ਰੀਤ ਘੁੱਗੀ ਹੋਣੀ ਇਹ ਗੱਲਾਂ ਵੀ ਕਹਿਣ ਲੱਗੇ ਸੀ ਵੀ ਸਿਨੇਮਾ ਉਹ ਚੀਜ਼ ਦਿੰਦਾ ਜੋ ਮਾਂ ਪਿਓ ਨਹੀਂ ਦੇ ਰਿਹਾ, ਹੈ ਨਾ ਘਰੇ ਬੱਚਿਆਂ ਨੂੰ। ਸੋ ਬਿਲਕੁਲ ਹੀ ਉਹ ਹੁਣ ਉਹ ਬਿਲਕੁਲ ਆਪਦੇ ਆਪ ਦੇ ਮੂੰਹੋਂ ਕਹਿ ਰਹੇ ਕਿ ਇਹ ਮਨੋਰੰਜਨ ਹੈ, ਇਹ ਕੋਈ ਹੋਰ ਉਹ ਨਹੀਂ ਹੈ, ਨਾ। ਸੋ ਇਸੇ ਲਈ ਆਪਾਂ ਕਹਿ ਰਹੇ ਸੀ, ਉਹ ਹੁਣ ਉਹਨਾਂ ਦੇ ਆਪਦੇ ਮੂੰਹੋਂ ਆਈ ਗੱਲ।
ਸਿਨੇਮੇ ਵਰਗਾ ਵੱਡਾ ਮੀਡੀਅਮ ਤੁਹਾਡੇ ਕੋਲ ਹੈ ਕਿ ਤੁਹਾਡੀ ਪੇਰੈਂਟਿੰਗ 'ਚ ਜਿੱਥੇ ਕਮੀ ਰਹਿ ਗਈ, ਜਿਹੜਾ ਇਤਿਹਾਸ ਤੁਸੀਂ ਨਹੀਂ ਦੱਸ ਸਕੇ, ਸਿਨੇਮਾ 2 ਘੰਟੇ ਦੀ ਫਿਲਮ ਤੁਹਾਡੀ ਹੈਲਪ ਕਰ ਸਕਦੀ ਹੈ।
ਗੁਰਦੁਆਰੇ ਤੋਂ ਸਾਨੂੰ ਲੱਗਦਾ ਕਿ ਕੋਈ ਵੱਡੀ ਚੀਜ਼ ਆ ਗਈ, ਗੁਰਦੁਆਰੇ 'ਚ ਜਾ ਕੇ ਸੇਵਾ ਕਰਕੇ simran ਰਾਹੀਂ ਸਿੱਖ ਨਹੀਂ ਬਣਿਆ ਜਾ ਸਕਦਾ, 2 ਘੰਟੇ ਦੀ ਫਿਲਮ ਸਿੱਖ ਬਣਾ ਸਕਦੀ। ਐਡੀ ਜੁਰਤ ਬੰਦਿਆਂ 'ਚ ਆ ਗਈ। ਮਤਲਬ ਇਹ ਤੋਂ ਵੀ ਅਗਲੀ ਗੱਲ ਵੀ ਇਹਨੇ ਯੋਗਰਾਜ ਨੇ, ਇਹ ਸ਼ਾਇਦ ਇੱਕੋ ਹੀ ਫਿਲਮ ਸੀਗੇ ਉਦੋਂ ਸਾਰੇ ਜਣੇ, ਯੋਗਰਾਜ ਨੇ ਵੀ ਇਹ ਗੱਲ ਆਖੀ ਵੀ ਜਿਹੜੀ ਢਾਡੀਆਂ ਪ੍ਰਚਾਰਕਾਂ ਤੋਂ ਨਹੀਂ ਹੋਇਆ ਉਹ ਅਸੀਂ ਕਰ ਰਹੇ ਹਾਂ। ਤੇ ਆਪ ਦੇ ਉਹਨਾਂ ਦੇ ਅਮਲ ਦੇਖ ਲਓ ਤੁਸੀਂ, ਸਿੱਖੀ ਤਾਂ ਅਮਲਾਂ ਨਾਲ ਫੈਲਣੀ ਹੈ, ਤੇ ਇਹ ਤਾਂ ਗੱਲਾਂ ਨੇ, ਤੇ ਗੱਲੀਂ ਤਾਂ ਯੋਗ ਨਹੀਂ ਨਾ ਹੋਇਆ ਜਾਂਦਾ, ਇਹ ਤਾਂ ਕਮਾਉਣੀ ਪੈਣੀ ਹੈ, ਤਾਂ ਸਿਰ ਲੱਗਣੇ ਆ।
ਕਿ ਆਪਣੇ ਗੁਰੂਆਂ ਦੀਆਂ ਗੱਲਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਗੱਲਾਂ ਗੁਰੂ ਮਹਾਰਾਜ ਦੇ ਪਰਿਵਾਰ ਦੀਆਂ ਗੱਲਾਂ, ਸ਼ਹੀਦਾਂ ਸਿੰਘਾਂ ਦੀਆਂ ਗੱਲਾਂ, ਗੁਰਬਾਣੀ ਦਾ ਪ੍ਰਚਾਰ, ਸਿੱਖੀ ਦਾ ਪ੍ਰਚਾਰ ਫਿਲਮਾਂ ਦੇ ਥਰੂ ਕਰਨਾ ਚਾਹੁੰਦੇ ਆ।
ਆਪਾਂ ਤਾਂ ਸਿੱਧੀ ਸਪਸ਼ਟ ਇਹ ਗੱਲ ਰੱਖ ਰਹੇ ਕਿ ਜੋ ਗੁਰੂ ਨੇ ਸਾਨੂੰ ਰਾਹ ਦੱਸਿਆ ਕਿ ਐਵੇਂ ਇੱਧਰ ਜਾਣਾ ਹੈ, ਆਹ ਕਰਨਾ, ਆਹ ਨਹੀਂ ਕਰਨਾ, ਜੋ ਮਹਾਰਾਜ ਨੇ ਕਿਹਾ ਨਹੀਂ ਕਰਨ ਲਈ ਤੇ ਜੋ ਕਰਨ ਲਈ, ਆਪਾਂ ਤਾਂ ਉਹੀ ਕਹਿ ਰਹੇ। ਆਪਾਂ ਕੁਛ ਆਪਦੇ ਵੱਲਿਓਂ ਨਹੀਂ ਕਹਿ ਰਹੇ ਕਿ ਭਾਈ ਹੁਣ ਸਮਾਂ ਬਦਲ ਕੇ ਆਹ ਚੀਜ਼ ਆ ਗਈ, ਸਾਨੂੰ ਕਰ ਲੈਣੀ ਚਾਹੀਦੀ, ਜਾਂ ਇਹਦੇ ਨਾਲ ਸਾਨੂੰ ਲੱਗਦਾ ਕਿ ਐਵੇਂ ਹੋ ਜਾਣਾ। ਆਪਾਂ ਤਾਂ ਕੋਈ ਉਵੇਂ ਕਹਿ ਨਹੀਂ ਰਹੇ ਨਾ, ਕਿਸੇ 'ਚ ਜੇ ਜਿੱਕ ਤਾਂ ਕਰ ਨਹੀਂ ਰਹੇ। ਅਸੀਂ ਤਾਂ ਸਪਸ਼ਟ ਕਹਿ ਰਹੇ ਕਿ ਜੋ ਗੁਰੂ ਨੇ ਜੋ ਨਹੀਂ ਰਾਹ ਦਿੱਤਾ ਸਾਨੂੰ, ਉਹ ਸਾਨੂੰ ਚਾਹੇ ਜੋ ਮਰਜ਼ੀ ਸਮਾਂ ਆਈ ਜਾਵੇ, ਉਹਦੇ ਜੋ ਮਰਜ਼ੀ ਮੌਕੇ ਦੇ ਲਾਭ ਹਾਨੀਆਂ ਹੋਣ, ਸਾਨੂੰ ਜੋ ਜਿੱਥੋਂ ਗੁਰੂ ਨੇ ਵਰਜਿਆ, ਸਿੱਖ ਨੂੰ ਉੱਥੇ ਨਹੀਂ ਜਾਣਾ ਚਾਹੀਦਾ। ਸਿੱਖ ਜਿੱਥੋਂ ਗੁਰੂ ਨੇ ਵਰਜਿਆ, ਜੇ ਸਿੱਖ ਉੱਧਰ ਨੂੰ ਜਾਊਗਾ ਤਾਂ ਉਹ ਖੇਡਾਂ ਵਿਗੜਨਾ ਹੀ ਹੈ।